ਮੈਂ ਨਾ ਐਤਵਾਰ ਨੂੰ ਆਪਦੇ ਘਰ ਵਾਲੀ ਨੂੰ ਇਹੋ ਜਿਹੀ ਸਬਜ਼ੀ ਲਿਆ ਕੇ ਦਿੰਦਾ ਜਿਹਨੂੰ ਬਣਾਉਣ ਬਣੂਣ 'ਚ ਉਹਦਾ ਵੱਧ ਤੋਂ ਵੱਧ ਟਾਈਮ ਬਰਬਾਦ ਹੋਵੇ। ਜਿਵੇਂ ਹਰੇ ਮਟਰ ਲਿਆ ਤੇ, ਮੇਥਰੇ ਲਿਆ ਤੇ, ਹਰਾ ਛੋਲੂਆ ਲਿਆ ਤਾ। ਜਿਨ੍ਹਾਂ ਨੂੰ ਬਣਾਉਣ ਬਣੂਣ 'ਚ ਇੰਨਾ ਟਾਈਮ ਬਰਬਾਦ ਹੁੰਦਾ, ਉਹਦਾ ਆਪਣੇ ਤੇ ਧਿਆਨ ਨਹੀਂ ਜਾਂਦਾ ਬਾਈ। ਹੋਰ ਦਿਨਾਂ 'ਚ ਤਾਂ ਆਪਾਂ ਇੱਧਰ ਉੱਧਰ ਚੱਲ ਕੰਮ ਧੰਦਿਆਂ 'ਚ ਜਾਂ ਫਿਰ ਡਿਊਟੀਆਂ ਡਾਟੀਆਂ 'ਤੇ ਰਹਿੰਦੇ ਹਾਂ, ਐਤਵਾਰ ਨੂੰ ਘਰੇ ਰਹਿੰਦੇ ਹਾਂ, ਅਤੇ ਜੇ ਉੱਦਣ ਹੀ CCTV ਉੱਤੇ ਹੀ ਲੱਗਿਆ ਰਹੇ ਤਾਂ ਫਿਰ ਚੰਗਾ ਜਿਹਾ ਨਹੀਂ ਲੱਗਦਾ ਯਾਰ। ਐਤਕੀ ਮੈਂ ਲਿਆਇਆ ਬਈ ਹਰਾ ਛੋਲੂਆ। ਪਹਿਲਾਂ ਤਾਂ ਮੇਰੇ ਹੱਥ 'ਚ ਹਰਾ ਛੋਲੂਆ ਵੇਖਦਿਆਂ ਸਾਰ ਹੀ ਉਹਦੇ ਮੱਥੇ 'ਚ ਐਂ ਤਿਉੜੀਆਂ ਪੈ ਗਈਆਂ ਜਿਵੇਂ ਮੈਨੂੰ ਖਾਣਾ ਹੁੰਦਾ। ਫਿਰ ਬਹਿ ਗਈ ਵਿਚਾਰੀ ਛਿੱਲਣ ਵਾਸਤੇ, ਬੁੜ-ਬੁੜ ਕਰਦੀ ਹਰਾ ਛੋਲੂਆ ਕੱਢਣ ਲੱਗ ਗਈ, ਨਾਲੇ ਬੁੜ-ਬੁੜ ਕਰੀ ਜਾਵੇ। ਮੈਂ ਨਹੀਂ ਧਿਆਨ ਦਿੱਤਾ, ਮੈਂ ਤਾਂ ਮੋਬਾਇਲ 'ਚ ਲੱਗਿਆ ਰਿਹਾ ਚੁੱਪ-ਚਾਪ। ਪਰ ਪਿਓ ਦੀ ਧੀ ਟਿਕੀ ਉਹ ਵੀ ਨਹੀਂ। ਫਿਰ ਮੈਨੂੰ ਕਦੇ ਕੋਈ ਕੰਮ ਕਹਿ ਦੇ, ਕਦੇ ਕੋਈ ਕੰਮ ਕਹਿ ਦੇ। ਕੰਮ ਜੇ ਤਾਂ ਮੇਰੇ ਤੋਂ ਉਹਨੇ ਕਈ ਕਰਾ ਲਏ। ਮੈਂ ਛੋਲੂਆ ਕੱਢੀ ਜਾਂਦੀ ਹਾਂ, ਤੁਸੀਂ ਫਲਾਣਾ ਕੰਮ ਕਰ ਲਓ। ਪਰ ਮੈਂ ਵੀ ਕਰਦਾ ਰਿਹਾ ਚੁੱਪ-ਚਾਪ ਭਰਾਵਾ, ਉਹ ਤਾਂ ਕਰਨਾ ਹੀ ਪੈਂਦਾ, ਤੁਹਾਨੂੰ ਪਤਾ ਹੀ। ਉਹਨੇ ਐਂ ਬੁੜ-ਬੁੜ ਕਰਦੀ ਨੇ ਗੁੱਸੇ ਗੱਸੇ 'ਚ ਬਣਾ ਲਈ ਸਬਜ਼ੀ ਤੇ ਮਿਰਚਾਂ ਪੈ ਗਈਆਂ ਬਾਹਲੀਆਂ ਕਿਤੇ, ਪਤਾ ਨਹੀਂ ਜਾਣ ਕੇ ਪਾਈਆਂ ਮੈਨੂੰ ਸੇਕ ਲਵਾਉਣ ਦੀ ਮਾਰੀ ਨੇ। ਮੈਂ ਰੋਟੀ ਖਾਣ ਬਹਿ ਗਿਆ। ਰੋਟੀ ਖਾਂਦੇ ਖਾਂਦੇ ਤੇ ਮੇਰੇ ਬਾਹਲੀਆਂ ਮਿਰਚਾਂ ਸੀ ਤੇ ਮੇਰੀਆਂ ਅੱਖਾਂ 'ਚੋਂ ਹੰਝੂ ਡਿੱਗਣ, ਨੱਕ 'ਚੋਂ ਸੀਂਢ ਨਾ ਬੰਦ ਹੋਵੇ। ਮੇਰੇ ਕੋਲ ਆਈ ਰੋਟੀ ਫੜਾਉਣ, ਕਹਿੰਦੀ, "ਕਿਵੇਂ ਤੁਸੀਂ ਰੋਈ ਜਾਂਦੇ ਆ ਰੋਟੀ ਖਾਂਦੇ ਖਾਂਦੇ?" ਮੈਂ ਕਿਹਾ, "ਰੋਣਾ ਕਿੱਥੇ ਆ, ਇਹ ਤਾਂ ਖੁਸ਼ੀ ਦੇ ਹੰਝੂ ਆ। ਅੱਜ ਤੱਕ ਮੈਂ ਇਹੋ ਜਿਹੀ ਸਬਜ਼ੀ ਖਾਧੀ ਨਹੀਂ, ਇਹੋ ਜਿਹੀ ਤੇ ਮੇਰੀ ਮਾਂ ਨੇ ਨਹੀਂ ਬਣਾਈ ਕਦੇ ਸਬਜ਼ੀ, ਜਿਵੇਂ ਜਿੰਨੀ ਸਵਾਦ ਤੂੰ ਬਣਾਈ ਆ। ਬਾਹਲੀ ਸਵਾਦ ਸਬਜ਼ੀ ਆ ਤੇ ਮੇਰੇ ਤਾਂ ਖੁਸ਼ੀ ਦੇ ਹੰਝੂ ਆਈ ਜਾਂਦੇ ਆ।" ਕਹਿੰਦੀ, "ਫਿਰ ਜੇ ਇੰਨੀ ਸਵਾਦ ਬਣੀ ਤਾਂ ਫਿਰ ਹੋਰ ਪਾ ਦਿਆਂ ਸਬਜ਼ੀ?" ਮੈਂ ਕਿਹਾ, "ਹੋਰ ਨਾ ਪਾਈਂ, ਇੰਨੀ ਖੁਸ਼ੀ ਮੇਰੇ ਤੋਂ ਨਹੀਂ ਜਰੀ ਜਾਣੀ, ਬਾਹਲੀ ਸਵਾਦ ਬਣੀ ਆ।"